ਜਿਵੇਂ ਹੀ ਹਾੜ੍ਹ ਦਾ ਮਹੀਨਾ ਆਉਂਦਾ, ਜਿਵੇਂ ਮਤਲਬ ਗਰਮੀਆਂ ਸਟਾਰਟ ਹੁੰਦੀਆਂ, ਤਾਂ ਆਪਾਂ ਨੂੰ ਬਹੁਤ ਹੀ ਜ਼ਿਆਦਾ ਤਪਸ਼ ਮਾਰਦੀ ਹੈ ਤੇ ਬਹੁਤ ਹੀ ਜ਼ਿਆਦਾ ਗਰਮੀ ਲੱਗਦੀ ਹੈ, ਏਸੀ ਚੱਲ ਪੈਂਦੇ ਆ। ਤੇ ਜਿਵੇਂ ਹੁਣ ਹਾੜ੍ਹ ਦੇ ਮਹੀਨੇ ਤੋਂ ਬਾਅਦ ਸਾਉਣ ਦਾ ਮਹੀਨਾ ਆਉਂਦਾ ਤਾਂ ਇੱਕ ਚਾਅ ਜਿਹਾ ਚੜ੍ਹ ਜਾਂਦਾ, ਜਿਵੇਂ ਨਾ ਵੀ ਮਤਲਬ ਪਤਾ ਹੀ ਨਹੀਂ ਕੀ ਮਿਲ ਜਾਂਦਾ, ਬਾਰਿਸ਼ਾਂ ਸ਼ੁਰੂ ਹੋ ਜਾਂਦੀਆਂ ਵਾ ਤੇ ਫਿਰ ਥੋੜ੍ਹੀ ਜਿਹੀ ਰਾਹਤ ਮਿਲਦੀ ਆ ਗਰਮੀ ਤੋਂ। ਤੇ ਫਿਰ ਜਿਉਂ ਹੀ ਆਪਣੇ ਜਿਵੇਂ ਪੁਰਾਣੇ ਬਜ਼ੁਰਗ ਹੁੰਦੇ ਸੀ, ਉਦੋਂ ਉਹਨਾਂ ਨੇ ਮਾਲ੍ਹ ਪੂੜੇ ਬਣਾਉਣੇ ਤੇ ਗੁਲਗੁਲੇ ਬਣਾਉਣੇ। ਜਦੋਂ ਉਹ ਮਾਲ੍ਹ ਪੂੜੇ ਬਣਾਉਂਦੇ ਹੁੰਦੇ ਸੀਗੇ ਤਾਂ ਉਹ ਪਿੱਪਲ ਦੇ ਪੱਤਿਆਂ ਨਾਲ ਬਣਾਉਂਦੇ ਹੁੰਦੇ ਸੀਗੇ। ਤੇ ਜਿਵੇਂ ਹੁਣ ਆਪਾਂ ਸ਼ਹਿਰਾਂ ਵਿੱਚ ਰਹਿਣ ਲੱਗ ਗਏ, ਪਿੰਡਾਂ ਵਿੱਚ ਵੀ ਉਹ ਸਾਧਨ ਉਹੋ ਜਿਹੇ ਹੋ ਗਏ ਆ ਤੇ ਆਪਾਂ ਸੌਖੇ ਢੰਗ ਨਾਲ ਜਿਵੇਂ ਬਣਾ ਸਕਦੇ ਹਾਂ, ਜਿਵੇਂ ਖੀਰਾਂ ਬਣਾਉਂਦੇ ਹੁੰਦੇ ਸੀਗੇ, ਗੁਲਗੁਲੇ, ਮਾਲ੍ਹ ਪੂੜੇ, ਪਕੌੜੇ, ਇਹ ਚੀਜ਼ਾਂ ਆਪਣੇ ਮਤਲਬ ਖਾਂਦੇ ਹੁੰਦੇ ਸੀਗੇ ਤੇ ਬਹੁਤ ਹੀ ਤੰਦਰੁਸਤ ਵੀ ਰਹਿੰਦੇ ਹੁੰਦੇ ਸੀਗੇ ਤੇ ਕੋਈ ਤੇਜ਼ਾਬ ਨਹੀਂ ਸੀ ਬਣਦਾ ਹੁੰਦਾ, ਸਾਰੇ ਠੀਕ ਠਾਕ ਰਹਿੰਦੇ ਹੁੰਦੇ ਸੀ। ਹੁਣ ਆਪਾਂ ਮਿੱਠਾ ਵੀ ਘੱਟ ਖਾਂਦੇ ਆ, ਬੱਚੇ ਵੀ ਘੱਟ ਖਾਂਦੇ ਆ ਤੇ ਬੱਚਿਆਂ ਨੂੰ ਪਤਾ ਵੀ ਨਹੀਂਗਾ ਵੀ ਮਾਲ੍ਹ ਪੂੜੇ ਹੁੰਦੇ ਕੀ ਆ। ਕਿਉਂਕਿ ਮੈਂ ਆਪਣੇ ਬੱਚੇ ਨੂੰ ਪੁੱਛਿਆ ਵੀ ਬੇਟਾ ਮਾਲ੍ਹ ਪੂੜੇ ਖਾਣੇ ਆ, ਤਾਂ ਮੈਨੂੰ ਕਹਿੰਦਾ ਵੀ ਮੰਮਾ ਮਾਲ੍ਹ ਪੂੜੇ ਕੀ ਹੁੰਦੇ ਆ। ਜਦੋਂ ਅੱਗੇ ਹੁੰਦੇ ਸੀ ਤਾਂ ਆਪਾਂ ਸਕੂਲਾਂ ਤੋਂ ਆਉਂਦੇ ਹੁੰਦੇ ਸੀ ਪੜ੍ਹ ਕੇ, ਤਾਂ ਆਉਂਦਿਆਂ ਨੂੰ ਛਾਬੇ ਵਿੱਚ ਰੱਖੇ ਹੁੰਦੇ ਸੀ ਮਾਲ੍ਹ ਪੂੜੇ ਤੇ ਕੋਈ ਉਹਦੇ ਵਿੱਚ ਕੀੜੀ ਨਹੀਂ ਸੀ ਚੜ੍ਹਦੀ ਹੁੰਦੀ, ਕੁਛ ਨਹੀਂ ਸੀ ਹੁੰਦਾ। ਪਤਾ ਨਹੀਂ ਕਿਉਂ ਹੁਣ ਕੀੜੀਆਂ ਵੀ ਉਦੋਂ ਹੀ ਆ ਜਾਂਦੀਆਂ ਤੇ ਪਤਾ ਨਹੀਂ ਕੀ ਆਪਣੇ ਇਹ ਹੋ ਗਿਆ, ਮਾਹੌਲ ਹੋ ਗਿਆ ਵਾ ਇੱਦਾਂ ਦਾ, ਵਾਤਾਵਰਨ ਉੱਦਾਂ ਦਾ ਹੋ ਗਿਆ ਵੀ ਆਪਾਂ ਰੋਟੀ ਵੀ ਡੱਬੇ 'ਚ ਰੱਖਦੇ ਹਾਂ ਤਾਂ ਵੀ ਕੀੜੀਆਂ ਚੜ੍ਹ ਜਾਂਦੀਆਂ। ਅੱਗੇ ਛਾਬੇ ਵਿੱਚ ਰੋਟੀਆਂ ਹੁੰਦੀਆਂ ਸੀਗੀਆਂ ਤੇ ਅੱਧੀ ਛੁੱਟੀ ਆਉਣਾ ਤੇ ਉੱਥੋਂ ਰੋਟੀਆਂ ਖਾਣੀਆਂ ਤੇ ਮਾਲ੍ਹ ਪੂੜੇ ਖਾਣੇ ਤੇ ਕੋਈ ਕੀੜੀ ਦਾ ਨਹੀਂ ਸੀ ਹੁੰਦਾ ਗਾ, ਕੁਛ ਨਹੀਂ ਸੀ ਹੁੰਦਾ। ਆਓ ਆਪਾਂ ਅੱਜ ਸੌਖੇ ਢੰਗ ਨਾਲ ਤੁਹਾਨੂੰ ਮਾਲ੍ਹ ਪੂੜੇ ਬਣਾਉਣੇ ਦੱਸਦੇ ਹਾਂ ਵੀ ਕਿਵੇਂ ਮਾਲ੍ਹ ਪੂੜੇ ਬਣਦੇ ਆ। ਮੈਂ ਹਾਂ ਸਤਵੀਰ ਕੌਰ ਮਾਨ, ਸਵਾਗਤ ਹੈ ਇਸ ਚੈਨਲ ਤੇ ਤੁਹਾਡਾ। ਤੇ ਚਲੋ ਆਪਾਂ ਮਾਲ੍ਹ ਪੂੜੇ ਬਣਾਉਣੇ ਸਟਾਰਟ ਕਰਦੇ ਹਾਂ। ਗੁੜ ਆਪਾਂ ਘੋਲ ਲਿਆ ਸੀ। ਗੁੜ ਆਪਾਂ ਜਿਵੇਂ ਹੁਣ ਪੇਸੀਆਂ ਆਉਂਦੀਆਂ, ਤਿੰਨ ਪੇਸੀਆਂ ਸੀ, ਮਤਲਬ ਕਿ ਆਹ ਜਿਹੜੀ ਕੌਲੀ ਸੀ ਇਹ ਭਰ ਕੇ ਆਪਾਂ ਪਾਈ ਆ, ਓਨਾ ਹੀ ਆਪਾਂ ਗੁੜ ਪਾਉਣਾ ਹੁੰਦਾ ਤੇ ਓਨਾ ਹੀ ਆਪਾਂ ਆਟਾ ਪਾਉਣਾ ਹੁੰਦਾ। ਹੁਣ ਇਹ ਗੁੜ ਬਿਲਕੁਲ ਘੁਲ ਗਿਆ ਵਾ ਤੇ ਹੁਣ ਇਹਨੂੰ ਆਪਾਂ ਸਭ ਤੋਂ ਪਹਿਲਾਂ ਪੁਣਾਂਗੇ ਚਾਹ ਪੂਣੀ ਨਾਲ ਇਸ ਤਰ੍ਹਾਂ, ਕਿਉਂਕਿ ਜੇ ਵਿੱਚ ਮਾੜਾ ਮੋਟਾ ਕਚਰਾ ਹੁੰਦਾ ਤਾਂ ਫਿਰ ਉਹ ਨਿਕਲ ਜਾਂਦਾ ਹੁੰਦਾ। ਇਸ ਤਰ੍ਹਾਂ ਆਪਾਂ ਇਹਨੂੰ ਪੁਣ ਲੈਣਾ। ਬਿਲਕੁਲ ਘੁਲ ਗਿਆ। ਜਿਵੇਂ ਆਹ ਦੇਖੋ ਛੋਟੇ ਮੋਟੇ ਮਾੜੇ ਮੋਟੇ ਡੱਕੇ ਜਿਹੇ ਹੁੰਦੇ ਆ ਤੇ ਇਹ ਫਿਰ ਸਾਫ਼ ਹੋ ਜਾਂਦਾ, ਵਿੱਚ ਨਹੀਂ ਫਿਰ ਕਿਰਕ ਜਿਹੀ ਨਹੀਂ ਆਉਂਦੀ ਹੁੰਦੀ। ਇਸ ਤਰ੍ਹਾਂ ਥੋੜ੍ਹਾ ਬਹੁਤਾ ਹੁੰਦਾ ਹੀ ਆ। ਹੁਣ ਆਪਾਂ ਸਭ ਤੋਂ ਪਹਿਲਾਂ ਇਹਦੇ ਵਿੱਚ ਆਟਾ ਪਾਵਾਂਗੇ। ਇਹ ਆਪਾਂ ਆਟਾ ਛਾਣ ਲਿਆ ਸੀਗਾ, ਕਣਕ ਦਾ ਆਟਾ ਵਾ। ਇਹਨੂੰ ਆਪਾਂ ਹੁਣ ਸਭ ਤੋਂ ਪਹਿਲਾਂ ਘੋਲਾਂਗੇ ਇਸ ਤਰ੍ਹਾਂ। ਤੁਸੀਂ ਹੱਥ ਨਾਲ ਵੀ ਘੋਲ ਸਕਦੇ ਆ। ਅੱਗੇ ਜਿਹੜੇ ਪੁਰਾਣੇ ਬਜ਼ੁਰਗ ਹੁੰਦੇ ਸੀਗੇ ਉਹ ਤਾਂ ਹੱਥਾਂ ਨਾਲ ਹੀ ਘੋਲਦੇ ਹੁੰਦੇ ਸੀ। ਹੁਣ ਆਪਾਂ ਕਹਿ ਦਿੰਦੇ ਆ ਲੈ ਹੱਥ ਵਿੱਚ ਹੱਥ ਨਹੀਂ ਪਾਉਣਾ, ਐਂ ਨਹੀਂ ਕਰਨਾ ਗਾ, ਇਹ ਫਾਲਤੂ ਗੱਲਾਂ ਹੁੰਦੀਆਂ। ਹੱਥ ਸਾਫ਼ ਕਰਕੇ ਚੰਗੀ ਤਰ੍ਹਾਂ ਸਾਬਣ ਨਾਲ, ਕਿਉਂਕਿ ਅੱਜ ਕੱਲ੍ਹ ਹਰ ਇੱਕ ਹੀ ਵਾਧੂ ਸਫਾਈ ਰੱਖਦਾ ਵਾ। ਤੇ ਇਸ ਤਰ੍ਹਾਂ ਚੰਗੀ ਤਰ੍ਹਾਂ ਆਪਾਂ ਗੁਠਲੀਆਂ ਨਹੀਂ ਬਣਨ ਦੇਣੀਆਂ ਇਹਦੀਆਂ। ਜੇ ਆਪਾਂ ਨੂੰ ਲੱਗਿਆ ਵੀ ਪਾਣੀ ਜ਼ਿਆਦਾ ਜਾਂ ਮਿੱਠਾ ਜ਼ਿਆਦਾ ਲੱਗਦਾ ਹੁੰਦਾ ਤਾਂ ਆਪਾਂ ਪਾਣੀ ਦੂਸਰਾ ਫੋਕਾ ਪਾਣੀ ਪਾ ਕੇ ਤੇ ਆਟਾ ਹੋਰ ਵਿੱਚ ਪਾ ਕੇ ਵੀ ਘੋਲ ਸਕਦੇ ਹੁੰਦੇ ਹਾਂ। ਇਹਨੂੰ ਚੰਗੀ ਤਰ੍ਹਾਂ ਇਸ ਤਰ੍ਹਾਂ ਘੋਲੀ ਜਾਣਾ। ਹੁਣ ਆਪਾਂ ਘੋਲ ਇਸ ਤਰ੍ਹਾਂ ਬਣਾ ਲਿਆ। ਹੁਣ ਆਪਾਂ ਇਹਦੇ ਵਿੱਚ ਸੌਂਫ ਪਾਵਾਂਗੇ। ਸੌਂਫ ਤੁਸੀਂ ਲੋੜ ਮੁਤਾਬਕ ਪਾ ਸਕਦੇ ਹੋ, ਵੱਧ ਘੱਟ ਤੁਸੀਂ ਕਰ ਸਕਦੇ ਹੋ ਸੌਂਫ।
ਇਹਨੂੰ ਚੰਗੀ ਤਰ੍ਹਾਂ ਹਿਲਾ ਦਾਂਗੇ। ਆਪਾਂ ਅੱਜ ਚੁੱਲ੍ਹੇ ਤੇ ਬਣਾਵਾਂਗੇ। ਚੁੱਲ੍ਹਾ ਆਪਾਂ ਬਾਲ ਲਿਆ ਵਾ, ਹੁਣ ਆਪਾਂ ਚੁੱਲ੍ਹੇ ਤੇ ਤਵੇ ਨੂੰ ਧਰਾਂਗੇ। ਤਵਾ ਜਦੋਂ ਗਰਮ ਹੋ ਗਿਆ, ਫੇਰ ਆਪਾਂ ਇਹਦੇ ਉੱਪਰ ਮਾਲ੍ਹ ਪੂੜੇ ਪਾਵਾਂਗੇ। ਜਦੋਂ ਇਹ ਸਾਉਣ ਦੇ ਮਹੀਨੇ 'ਚ ਆਉਂਦੇ ਆ ਨਾ, ਤੇ ਅੱਗੇ ਨਨਾਣ ਭਰਜਾਈਆਂ ਨੇ ਇਕੱਠੀਆਂ ਹੋ ਕੇ ਨਾ ਪੀਂਘਾਂ ਝੂਟਣੀਆਂ ਤੇ ਤੀਆਂ ਤੇ ਜਾਣਾ। ਸਾਉਣ ਦੇ ਮਹੀਨੇ ਕੁੜੀਆਂ ਆਪਦੇ ਪੇਕੇ ਘਰ ਜਾਂਦੀਆਂ ਹੁੰਦੀਆਂ ਸੀਗੀਆਂ ਤੇ ਬੰਗਾਂ ਚੜ੍ਹਾਉਣੀਆਂ ਤੇ ਤੀਆਂ ਤੇ ਨੱਚਣ ਜਾਣਾ, ਉੱਥੇ ਪੀਂਘਾਂ ਝੂਟਣੀਆਂ। ਉਹ ਮਾਹੌਲ ਪਤਾ ਹੀ ਨਹੀਂ ਕਿੱਧਰ ਨੂੰ ਚਲਿਆ ਗਿਆ। ਕਈ ਵਾਰੀ ਐਂ ਸੋਚਦੇ ਆ ਵੀ ਉਹ ਪਿਛਲੇ ਜ਼ਮਾਨੇ 'ਚ ਜਨਮ ਲਿਆ ਹੁੰਦਾ ਤਾਂ ਬੁੱਢੇ ਹੋਏ ਹੁੰਦੇ, ਹੁਣ ਨੂੰ ਚੱਲ ਵਸੇ ਹੁੰਦੇ ਤਾਂ ਵਧੀਆ ਸੀਗਾ, ਕਿਉਂਕਿ ਆਹ ਜਿਹੜਾ ਮਾਹੌਲ ਆ ਗਿਆ, ਇਹ ਬਹੁਤ ਹੀ ਮਤਲਬ ਕਿ ਬਾਹਲਾ ਚੰਗਾ ਨਹੀਂ ਆਪਾਂ ਕਹਿ ਸਕਦੇ ਗੇ, ਕਿਉਂਕਿ ਕੁੜੀਆਂ ਦੇ ਨਾ ਤਾਂ ਖੇਡਣ ਲਈ ਕੋਈ ਪ੍ਰਬੰਧ ਆ, ਨਾ ਇਹਨਾਂ ਨੂੰ ਤੀਆਂ ਤੇ ਇੰਜੋਏ ਕਰਨ ਦਾ ਕੋਈ ਪ੍ਰਬੰਧ ਹੁੰਦਾ। ਇਹਨਾਂ ਨੂੰ ਪਤਾ ਹੀ ਨਹੀਂ ਵੀ ਤੀਆਂ ਕੀ ਚੀਜ਼ ਹੁੰਦੀਆਂ ਸੀਗੀਆਂ। ਇਸ ਕਰਕੇ ਉਸ ਜ਼ਮਾਨੇ ਨੂੰ ਯਾਦ ਕਰੀਦਾ ਜਦੋਂ ਅਸੀਂ ਛੋਟੇ ਛੋਟੇ ਹੁੰਦੇ ਸੀ, ਤੀਆਂ ਤੇ ਜਾਂਦੇ ਹੁੰਦੇ ਸੀ ਤੇ ਭੂਆ ਦੀਆਂ ਕੁੜੀਆਂ ਨੇ ਆਉਣਾ, ਮਾਮੇ ਦੀਆਂ ਕੁੜੀਆਂ ਨੇ ਆਉਣਾ ਤੇ ਪੀਂਘਾਂ ਝੂਟਣੀਆਂ ਤੇ ਬੰਗਾਂ ਚੜ੍ਹਾਉਣੀਆਂ ਤੇ ਨੱਚਦੀਆਂ ਫਿਰਨਾ, ਹਨਾ। ਗਲੀ ਵਿੱਚ ਵੀ ਐਂ ਹੋਣਾ ਵੀ ਸਾਉਣ ਦਾ ਮਹੀਨਾ ਆ ਗਿਆ। ਹੁਣ ਤਾਂ ਪਤਾ ਹੀ ਨਹੀਂ ਲੱਗਦਾ ਵੀ ਸਾਉਣ ਦਾ ਮਹੀਨਾ ਆਇਆ ਕਿ ਕੀ ਆਇਆ। ਬਸ ਆਪਦੇ ਮਨ ਨੂੰ ਜ਼ਰੂਰ ਇਹ ਹੁੰਦਾ ਵਾ, ਪਿਛਲੀਆਂ ਗੱਲਾਂ ਸੋਚ ਕੇ ਯਾਦ ਕਰਦੇ ਆ ਵੀ ਬਹੁਤ ਵਧੀਆ ਮਾਹੌਲ ਸੀਗਾ ਉਹ। ਸਭ ਤੋਂ ਪਹਿਲਾਂ ਆਪਾਂ ਇਹਦੇ ਉੱਪਰ ਘਿਓ ਜਾਂ ਤੇਲ ਲਾਵਾਂਗੇ ਤਵੇ ਦੇ ਉੱਪਰ, ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਪੇਸਟ ਨੂੰ ਫੇਰ ਹਿਲਾ ਕੇ ਤੇ ਆਪਾਂ ਕੜਛੀ ਜਾਂ ਤੁਸੀਂ ਕੌਲੀ ਨਾਲ ਵੀ ਪਾ ਸਕਦੇ ਹੋ। ਅੱਗੇ ਇਹ ਜਦੋਂ ਪਾਉਂਦੇ ਹੁੰਦੇ ਸੀ ਤਾਂ ਫਿਰ ਪਿੱਪਲ ਦੇ ਪੱਤਿਆਂ ਨਾਲ ਹੀ ਆਪਾਂ ਐਂ ਕਰਦੇ ਹੁੰਦੇ ਸੀਗੇ, ਬੋਹੜ ਦੇ ਪੱਤੇ ਕਿ ਪਿੱਪਲ ਦੇ ਹੁੰਦੇ ਸੀਗੇ। ਹੁਣ ਆਪਾਂ ਕੜਛੀ ਦੀ ਸਹਾਇਤਾ ਨਾਲ ਇਸ ਤਰ੍ਹਾਂ ਕਰਾਂਗੇ ਜਾਂ ਕੌਲੀ ਦੇ ਦੂਸਰੇ ਪਾਸੇ ਨਾਲ ਆਪਾਂ ਕਰ ਸਕਦੇ ਹੁੰਦੇ ਆ, ਪਿਛਲੇ ਪਾਸੇ ਨਾਲ ਐਂ ਚੰਗੀ ਤਰ੍ਹਾਂ ਇਹਨੂੰ ਗੋਲ-ਗੋਲ ਬਣਾ ਲੈਣਾ ਆਪਾਂ। ਚੁੱਲ੍ਹੇ ਤੇ ਹੁਣ ਆਪਾਂ ਜਿਵੇਂ ਬਣਾ ਰਹੇ ਹਾਂ ਤਾਂ ਇਹਦੇ ਵਿੱਚ ਆਪਾਂ ਥੱਲੇ ਮੱਠੀ ਮੱਠੀ ਅੱਗ ਮਚਾ ਰਹੇ ਹਾਂ। ਜੇ ਤੁਸੀਂ ਗੈਸ ਤੇ ਬਣਾਉਣਾ ਤਾਂ ਤੁਸੀਂ ਉਸ ਹਿਸਾਬ ਨਾਲ ਥੋੜ੍ਹੀ ਜਿਹੀ ਮੱਠੀ ਮੱਠੀ ਅੱਗ ਤੇ ਵੀ ਬਣਾ ਸਕਦੇ ਆ। ਆਪਾਂ ਸਾਈਡਾਂ ਤੇ ਥੋੜ੍ਹਾ ਜਿਹਾ ਇਹਦੇ ਘਿਓ ਲਾ ਦਾਂਗੇ, ਕਿਉਂਕਿ ਫਿਰ ਚੰਗੀ ਤਰ੍ਹਾਂ ਆਸਾਨੀ ਨਾਲ ਇਹ ਉੱਠ ਖੜਦਾ ਹੁੰਦਾ ਪੂੜਾ। ਕਈ ਹੁਣ ਪੂੜੇ ਜਿਵੇਂ ਬਣਾਉਂਦੇ ਆ, ਉਹ ਤਲ ਕੇ ਬਣਾਉਂਦੇ ਆ, ਜਿਵੇਂ ਵੱਡੀਆਂ ਕੜਾਹੀਆਂ ਵਿੱਚ ਜ਼ਿਆਦਾ ਤੇਲ ਪਾ ਕੇ ਤੇ ਉਵੇਂ ਬਣਾਉਂਦੇ ਹੁੰਦੇ ਆ। ਇਹ ਜਿਵੇਂ ਜਿਹੜੇ ਆਪਾਂ ਬਣਾ ਰਹੇ ਆ, ਇਹ ਅੱਗੇ ਬਜ਼ੁਰਗ ਇਸੇ ਤਰ੍ਹਾਂ ਬਣਾਉਂਦੇ ਹੁੰਦੇ ਸੀਗੇ। ਪਹਿਲਾ ਪੂੜਾ ਹੁੰਦਾ ਜਿਹੜਾ, ਉਹ ਕਈ ਵਾਰੀ ਟੁੱਟ ਵੀ ਜਾਂਦਾ। ਦੇਖਦੇ ਹਾਂ ਆਪਾਂ ਵੀ ਆਪਣਾ ਪਹਿਲਾ ਪੂੜਾ ਹੁਣ ਟੁੱਟਦਾ ਕਿ ਫਿਰ ਸਹੀ ਨਿਕਲਦਾ ਵਾ। ਇਸ ਤਰ੍ਹਾਂ ਆਪਾਂ ਇਹਨੂੰ ਚਾਰੇ ਪਾਸਿਆਂ ਤੋਂ ਐਂ ਕਰ ਲੈਣਾ। ਹੁਣ ਇਹਨੂੰ ਆਪਾਂ ਉੱਪਰ ਇਹਦੇ ਘਿਓ ਲਾ ਦਾਂਗੇ ਇਸ ਤਰ੍ਹਾਂ, ਕਿਉਂਕਿ ਫਿਰ ਇਹ ਥੱਲੇ ਜਾ ਕੇ ਪਾਸਾ ਜਿਹੜਾ ਹੈਗਾ ਫਿਰ ਨਾਲ ਨਹੀਂ ਚੁੰਬੜੂਗਾ ਉਹਦੇ। ਨੂੰ ਆਪਾਂ ਰੜਨ ਦੇਣਾ ਵਾ। ਆਪਣਾ ਦੂਸਰਾ ਪਾਸਾ ਵੀ ਪੱਕ ਗਿਆ ਵਾ। ਹੁਣ ਇਹਨੂੰ ਆਪਾਂ ਉਤਾਰ ਦੇਵਾਂਗੇ ਤੇ ਆਪਾਂ ਇਹਨੂੰ ਪਰਾਤ ਵਿੱਚ ਰੱਖੀ ਜਾਵਾਂਗੇ। ਤੁਸੀਂ ਪਰਾਤ ਵਿੱਚ ਕੋਈ ਅਖਬਾਰ ਵੀ ਵਿਛਾ ਸਕਦੇ ਹੋ ਤੇ ਪੋਣਾ ਵੀ ਵਿਛਾ ਸਕਦੇ ਹੋ। ਆਪਾਂ ਪੋਣਾ ਵਿਛਾ ਲਿਆ ਵਾ ਤੇ ਆਪਾਂ ਉਹਦੇ ਵਿੱਚ ਰੱਖ ਲਿਆ, ਕਿਉਂਕਿ ਜਿਹੜਾ ਤੇਲ ਘਿਓ ਹੁੰਦਾ ਫਿਰ ਉਹ ਪੋਣਾ ਸੋਕ ਲੈਂਦਾ ਵਾ।
ਹੁਣ ਜਿਹੜਾ ਆਪਾਂ ਪੂੜਾ ਪਾਵਾਂਗੇ, ਉਹਦਾ ਆਪਾਂ ਨੂੰ ਸੇਕ ਦਾ ਪੂਰਾ ਆਪਾਂ ਧਿਆਨ ਨਾਲ ਪਾਵਾਂਗੇ, ਕਿਉਂਕਿ ਆਪਾਂ ਲੱਕੜਾਂ ਪਿੱਛੇ ਖਿੱਚਤੀਆਂ, ਇਸ ਕਰਕੇ ਆਪਾਂ ਵਧੀਆ ਪੂੜਾ ਬਣੂਗਾ। ਉਹਨੂੰ ਥੋੜਾ ਜਿਹਾ ਸੇਕ ਵੱਧ ਲੱਗਿਆ ਵਾ। ਇਸੇ ਤਰ੍ਹਾਂ ਆਪਾਂ ਪੂੜੇ ਬਣਾਈ ਜਾਣੇ ਆ। ਸੇਕ ਇਸ ਕਰਕੇ ਲੱਗ ਗਿਆ ਕਿਉਂਕਿ ਲੱਕੜਾਂ ਆਪਾਂ ਦੋ ਲਾਤੀਆਂ ਸੀਗੀਆਂ ਤੇ ਸੇਕ ਜ਼ਿਆਦਾ ਹੋ ਗਿਆ, ਵੱਧ ਗਿਆ ਸੇਕ, ਆਪਾਂ ਨੂੰ ਥੋੜਾ ਜਿਹਾ ਪਤਾ ਨਹੀਂ ਲੱਗਿਆਗਾ। ਇਸ ਕਰਕੇ ਆਪਾਂ ਹੁਣ ਪੂੜੇ ਦਾ ਇਸੇ ਦਾ ਧਿਆਨ ਰੱਖਾਂਗੇ। ਸੇਕ ਆਪਾਂ ਘੱਟ ਕਰਤਾ ਹੁਣ। ਤੇ ਇਸੇ ਤਰ੍ਹਾਂ ਆਪਾਂ ਇਹਦੇ ਆਸੇ-ਪਾਸੇ ਘਿਓ ਪਾਵਾਂਗੇ। ਇਹਨੂੰ ਜ਼ਿਆਦਾ ਆਪਾਂ ਪਤਲਾ ਨਹੀਂ ਕਰਨਾ ਹੁੰਦਾ ਫਿਰ, ਨਹੀਂ ਤਾਂ ਤਵੇ ਦੇ ਨਾਲ ਹੀ ਚੁੰਮਟ ਜਾਂਦਾ ਹੁੰਦਾ ਵਾ। ਉੱਪਰ ਵੀ ਆਪਾਂ ਇਸੇ ਤਰ੍ਹਾਂ ਘਿਓ ਲਾ ਦੇਣਾ ਤੇ ਉਵੇਂ ਆਪਾਂ ਹੌਲੀ-ਹੌਲੀ ਕੰਨੀਆਂ ਤੋਂ ਉਠਾਉਂਦੇ ਜਾਣਾ ਹੁੰਦਾ ਇਹਨੂੰ। ਇਸੇ ਤਰ੍ਹਾਂ, ਇਸ ਤਰ੍ਹਾਂ ਕੰਨੀਆਂ ਤੋਂ ਬਹੁਤ ਹੀ ਆਸਾਨੀ ਨਾਲ ਉੱਠ ਜਾਂਦਾ ਵਾ। ਪਹਿਲਾ ਪੂੜਾ ਥੋੜਾ ਜਿਹਾ ਐ ਹੁੰਦਾ ਵਾ ਵੀ ਕਈ ਵਾਰੀ ਟੁੱਟ ਵੀ ਜਾਂਦਾ ਹੁੰਦਾ। ਆਪਣਾ ਪੂੜਾ ਤਾਂ ਵੈਸੇ ਵਧੀਆ ਬਣਿਆ ਤੇ ਉਹਦੇ ਵਿੱਚ ਇਹ ਹੁੰਦਾ ਘਬਰਾਉਣ ਵਾਲੀ ਕੋਈ ਗੱਲ ਨਹੀਂ ਹੁੰਦੀ ਗੀ। ਐਸੇ ਤਰ੍ਹਾਂ ਆਪਾਂ ਸੇਕ ਥੋੜਾ ਜਿਹਾ ਹੋਰ ਲੱਗਣ ਦੋ ਵਿਚਾਲਿਓਂ, ਕਿਉਂਕਿ ਥੋੜਾ ਜਿਹਾ ਮੋਟਾ ਬਣ ਜਾਂਦਾ ਹੁੰਦਾ ਵਾ। ਜਦੋਂ ਆਪਾਂ ਪਾਉਨੇ ਆ ਤਾਂ ਵਿਚਾਲੇ ਥੋੜਾ ਜਿਹਾ ਫਿਰ ਵੀ ਮੋਟਾ ਰਹਿ ਜਾਂਦਾ ਪੂੜਾ ਤੇ ਸਵਾਦ ਵੀ ਬਹੁਤ ਲੱਗਦਾ। ਦੇਖੋ, ਆਪਾਂ ਪਾਸਾ ਪਲਟ ਲਿਆ, ਬਹੁਤ ਹੀ ਵਧੀਆ ਬਣ ਗਿਆ ਆਪਣਾ ਪੂੜਾ ਇਹ। ਹੁਣ ਆਪਾਂ ਦੂਸਰਾ ਪਾਸਾ ਸੁਕਾਵਾਂਗੇ। ਇਸੇ ਤਰ੍ਹਾਂ ਆਪਾਂ ਸਾਰੇ ਪੂੜਿਆਂ ਨੂੰ ਬਣਾਈ ਜਾਣਾ ਵਾ ਤੇ ਇਸ ਤੋਂ ਬਾਅਦ ਆਪਾਂ ਖੀਰ ਬਣਾਵਾਂਗੇ, ਕਿਉਂਕਿ ਖੀਰ ਦੇ ਨਾਲ ਹੀ ਪੂੜੇ ਸਵਾਦ ਲੱਗਦੇ ਆ। ਇਹ ਤਾਂ ਬਹੁਤ ਹੀ ਸੌਖਾ ਤੇ ਬਹੁਤ ਹੀ ਵਧੀਆ ਤੇ ਬਹੁਤ ਹੀ ਸਵਾਦ ਬਣਦੇ ਆ। ਕੋਈ ਜ਼ਿਆਦਾ ਔਖਾ ਨਹੀਂ ਹੈਗਾ ਗਾ ਕੰਮ ਇਹ, ਕਿਉਂਕਿ ਗੁੜ ਹੀ ਘੋਲ ਕੇ ਰੱਖਣਾ ਹੁੰਦਾ ਤੇ ਆਟਾ, ਕੋਈ ਇਹਦੇ ਵਿੱਚ ਸੋਡਾ ਨਹੀਂ ਪਾਉਣਾ, ਕੋਈ ਇਹਦੇ ਵਿੱਚ ਕੈਮੀਕਲ ਵਾਲੀ ਕੋਈ ਚੀਜ਼ ਨਹੀਂ ਪਾਉਣੀ, ਕੋਈ ਮਿੱਠਾ ਸੋਡਾ ਨਹੀਂ ਪਾਉਣਾ, ਕੁਛ ਨਹੀਂ ਪਾਉਣਾ। ਇਹ ਤਾਂ ਬਿਲਕੁਲ ਹੀ ਆਪਾਂ ਸਿੰਪਲ ਗੁੜ ਘੋਲੋ ਤੇ ਆਟਾ ਘੋਲੋ, ਚਲੋ ਜੀ ਬਣ ਗਿਆ। ਕਈ ਭੈਣਾਂ ਖੰਡ ਦੇ ਵੀ ਬਣਾਉਂਦੀਆਂ, ਉਹ ਵੀ ਬਹੁਤ ਸਵਾਦ ਬਣਦੇ ਆ। ਸ਼ਹਿਰਾਂ ਵਿੱਚ ਜ਼ਿਆਦਾਤਰ ਲੋਕ ਖੰਡ ਦੇ ਪੂੜੇ ਪਕਾਉਂਦੇ ਆ ਤੇ ਆਪਾਂ ਇਹ ਗੁੜ ਦੇ ਬਣਾਏ ਆ। ਤੁਸੀਂ ਸ਼ੱਕਰ ਵੀ ਪਾ ਸਕਦੇ ਆ। ਸ਼ੱਕਰ ਥੋੜੀ ਜਿਹੀ ਐਂ ਆ ਵੀ ਥੋੜੀ ਜਿਹੀ ਵੱਧ ਪੈਂਦੀ ਹੁੰਦੀ ਹੈ ਗੁੜ ਨਾਲੋਂ, ਕਿਉਂਕਿ ਗੁੜ ਆਪਾਂ ਕੌਲੀ ਦੇ ਮਿਣ ਕੇ ਹੀ ਪਾਉਣਾ। ਜਿਵੇਂ ਆਪਾਂ ਉਹ ਕੌਲੀ ਮਿਣੀ ਸੀ, ਓਨਾ ਹੀ ਆਪਾਂ ਆਟਾ ਪਾਇਆ ਸੀਗਾ ਤੇ ਓਨਾ ਹੀ ਆਪਾਂ ਪਾਣੀ ਪਾਇਆ ਸੀਗਾ। ਜੇ ਆਪਾਂ ਨੂੰ ਪਾਣੀ ਦਾ ਵੱਧ ਘੱਟ ਲੱਗਦਾ ਹੁੰਦਾ ਤਾਂ ਥੋੜਾ ਬਹੁਤਾ ਆਪਾਂ ਪਾਣੀ ਉਹਦੇ ਵਿੱਚ ਸਿੰਪਲ ਪਾ ਸਕਦੇ ਹੁੰਨੇ ਆ। ਹਰ ਵਾਰ ਆਪਾਂ ਇਸੇ ਤਰ੍ਹਾਂ ਘਿਓ ਪਾਉਣਾ ਵਾ, ਇਹ ਨਹੀਂ ਵੀ ਆਪਾਂ ਇੱਕ ਤੇ ਘਿਓ ਪਾ ਲਿਆ ਤੇ ਦੂਸਰੇ ਤੇ ਨਹੀਂ ਪਾਉਣਾ। ਹਰ ਵਾਰੀ ਆਪਾਂ ਇਸੇ ਤਰ੍ਹਾਂ ਘਿਓ ਉੱਪਰ ਵੀ ਪਾਉਣਾ ਤੇ ਸਾਈਡਾਂ ਤੇ ਵੀ ਪਾਉਣਾ, ਫਿਰ ਆਸਾਨੀ ਨਾਲ ਪੂੜਾ ਲਹਿ ਜਾਂਦਾ ਵਾ, ਤਵੇ ਦੇ ਨਾਲ ਨਹੀਂ ਚਿਪਕਦਾ ਫਿਰ। ਇਸੇ ਤਰ੍ਹਾਂ ਆਪਾਂ ਹੁਣ ਇਹਨੂੰ ਸੇਕ ਥੋੜਾ ਜਿਹਾ ਲੱਗਣ ਦੇਵਾਂਗੇ। ਜਦੋਂ ਥੋੜਾ ਜਿਹਾ ਸੇਕ ਲੱਗ ਗਿਆ, ਥੋੜਾ ਜਿਹਾ ਕਲਰ ਜਿਹਾ ਬਦਲ ਜਾਂਦਾ ਵਾ, ਫਿਰ ਆਪਾਂ ਇਹਨੂੰ ਹੌਲੀ ਹੌਲੀ ਖੁਰਚਣੇ ਦੀ ਸਹਾਇਤਾ ਨਾਲ ਚਾਰੇ ਪਾਸਿਆਂ ਤੋਂ ਹਿਲਾਵਾਂਗੇ, ਫਿਰ ਇਹਨੂੰ ਲਾਹਵਾਂਗੇ। ਜਲਦਬਾਜ਼ੀ ਬਿਲਕੁਲ ਨਹੀਂ ਕਰਨੀ, ਕਿਉਂਕਿ ਜੇ ਜਲਦੀ ਕਰਾਂਗੇ ਤਾਂ ਫਿਰ ਪੂੜਾ ਟੁੱਟ ਜਾਂਦਾ ਵਾ। ਆਹ ਦੇਖੋ, ਬਹੁਤ ਹੀ ਆਸਾਨੀ ਨਾਲ ਇਸ ਤਰ੍ਹਾਂ ਇਹਨੇ ਹਟੀ ਜਾਣਾ ਹੁੰਦਾ। ਕੰਨੀ ਥੋੜੀ ਜਿਹੀ ਪਤਲੀ ਹੋ ਜਾਂਦੀ ਹੈ, ਵਿਚਾਲੇ ਥੋੜਾ ਜਿਹਾ ਜ਼ਿਆਦਾ ਮਟੀਰੀਅਲ ਹੁੰਦਾ ਕਰਕੇ ਕੰਨੀ ਥੋੜੀ ਜਿਹੀ ਨੂੰ ਸੇਕ ਲੱਗ ਜਾਂਦਾ ਜ਼ਿਆਦਾ।
ਇਸੇ ਤਰ੍ਹਾਂ ਤੁਸੀਂ ਹਿਲਾਈ ਜਾਣਾ। ਬੰਦ ਕਰ। ਹੁਣ ਆਪਣਾ ਇਹ ਬਿਲਕੁਲ ਸਹੀ ਬਣਿਆ, ਕਲਰ ਵੀ ਬਿਲਕੁਲ ਸਹੀ ਬਣਿਆ, ਕਿਉਂਕਿ ਅੱਗ ਦਾ ਜੋ ਸੇਕ ਸੀਗਾ ਉਹ ਬਰਾਬਰ ਹੋ ਚੁੱਕਿਆ ਵਾ, ਤਵਾ ਵੀ ਓਨਾ ਤਪ ਚੁੱਕਿਆ ਵਾ। ਪਹਿਲਾਂ ਤਵਾ ਜ਼ਿਆਦਾ ਤਪਣ ਨਾਲ ਵੀ ਕੰਨੀਆਂ ਤੇ ਸਾਈਡਾਂ ਤੋਂ ਮੱਚ ਜਾਂਦਾ ਸੀ। ਆਹ ਬਿਲਕੁਲ ਕਲਰ ਇਹਦਾ ਸਹੀ ਆਇਆ ਵਾ। ਇਸੇ ਤਰ੍ਹਾਂ ਆਪਾਂ ਦੂਸਰਾ ਪਾਸਾ ਪਕਾ ਲੈਣਾ ਵਾ। ਬਹੁਤ ਹੀ ਆਸਾਨੀ ਨਾਲ ਦੂਸਰਾ ਪਾਸਾ ਇਸ ਤਰ੍ਹਾਂ ਬਣ ਜਾਂਦਾ ਹੁੰਦਾ। ਥੋੜਾ ਜਿਹਾ ਆਪਾਂ ਸੇਕ ਲਵਾਵਾਂਗੇ ਇਹਨੂੰ, ਥੋੜਾ ਜਿਹਾ ਕੱਚਾ ਵਾ। ਇਸੇ ਤਰ੍ਹਾਂ ਸੇਕ ਲਵਾ ਕੇ ਇਹਨੂੰ ਆਪਾਂ ਲਾਹ ਦੇਵਾਂਗੇ। ਹੁਣ ਆਪਣੇ ਦੋਨੇ ਪਾਸੇ ਇੱਕੋ ਜਿਹੇ ਪੱਕ ਗਏ, ਆਪਾਂ ਪਾਸਾ ਪਲਟਤਾ ਸੀ। ਹੁਣ ਆਪਾਂ ਇਹਨੂੰ ਉਤਾਰ ਦੇਵਾਂਗੇ, ਇਹਨੂੰ ਵੀ ਉੱਥੇ ਹੀ ਰੱਖ ਦੇਵਾਂਗੇ ਆਪਾਂ। ਤੇ ਇਸੇ ਤਰ੍ਹਾਂ ਆਪਾਂ ਸਾਰੇ ਪੂੜੇ ਬਣਾਈ ਜਾਣੇ ਆ। ਥੋੜਾ ਜਿਹਾ ਘਿਓ ਤਵੇ ਤੇ ਫੇਰ ਪਾਵਾਂਗੇ। ਇਸ ਤਰ੍ਹਾਂ ਬਹੁਤ ਹੀ ਸੋਹਣੇ ਲੱਗਦੇ ਆ, ਕਲਰ ਵੀ ਕਿੰਨਾ ਸੋਹਣਾ ਲੱਗਦਾ। ਆਪਾਂ ਮਾਲ ਪੂੜੇ ਤੇ ਖੀਰ ਬਣਾ ਲਈ ਆ। ਮਾਲ ਪੂੜੇ ਬਹੁਤ ਹੀ ਵਧੀਆ ਬਣੇ ਆ, ਬਹੁਤ ਹੀ ਨਰਮ ਤੇ ਸੌਫਟ ਜਿਹੇ ਬਣੇ ਆ। ਦੇਖੋ, ਇਸ ਤਰ੍ਹਾਂ ਬਣ ਗਏ ਆ ਆਪਣੇ ਮਾਲ ਪੂੜੇ। ਤੇ ਅੱਜ ਮੀਂਹ ਵੀ ਪੈ ਰਿਹਾ ਸੀਗਾ ਤੇ ਬਹੁਤ ਹੀ ਵਧੀਆ ਲੱਗਿਆ ਮਾਲ ਪੂੜੇ ਬਣਾਏ, ਕਿਉਂਕਿ ਮੀਂਹ ਪੈਂਦੇ ਵਿੱਚ ਤਾਂ ਬਹੁਤ ਹੀ ਸਵਾਦ ਲੱਗਦੇ ਆ ਪੂੜੇ। ਇਹ ਆਪਾਂ ਨੂੰ ਆਪਣੀ ਭੈਣ ਨੇ ਕਿਹਾ ਸੀਗਾ ਵੀ ਮਾਲ ਪੂੜਿਆਂ ਦੀ ਰੈਸਪੀ ਪਾਓ, ਇਸ ਕਰਕੇ ਫਿਰ ਅੱਜ ਮੀਂਹ ਵੀ ਪੈ ਰਿਹਾ ਸੀ ਤੇ ਫਿਰ ਆਪਾਂ ਮਾਲ ਪੂੜੇ ਬਣਾ ਲਏ। ਜੇ ਅੱਜ ਦੀ ਇਹ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਕਮੈਂਟਾਂ ਵਿੱਚ ਦੱਸਿਆ ਕਰੋ। ਜੇ ਕੋਈ ਆਪਦੀ ਫਰਮਾਇਸ਼ ਤੇ ਵੀ ਤੁਸੀਂ ਕੋਈ ਵੀਡੀਓ ਮਤਲਬ ਬਣਵਾਉਣੀ ਹੈ, ਰੈਸਪੀ ਬਣਵਾਉਣੀ ਹੈ ਤਾਂ ਉਹ ਵੀ ਦੱਸਿਆ ਕਰੋ। ਫਿਰ ਆਪਾਂ ਉਹੋ ਜਿਹੀਆਂ ਨਵੀਆਂ ਨਵੀਆਂ ਰੈਸਪੀਆਂ ਲੈ ਕੇ ਤੁਹਾਡੇ ਨਾਲ ਹਾਜ਼ਰ ਹੋਇਆ ਕਰਾਂਗੇ। ਮਿਲਦੇ ਹਾਂ ਅਗਲੀ ਰੈਸਪੀ ਲੈ ਕੇ ਤੁਹਾਡੇ ਨਾਲ ਜਲਦ ਹੀ। ਸਤਿ ਸ੍ਰੀ ਅਕਾਲ।